ਲਗਭਗ 20-21 ਸਾਲ ਦੀ ਉਮਰ ਹੈ ਔਰ ਐਡਮਿੰਟਨ ਸ਼ਹਿਰ ਕੈਨੇਡਾ 2004 ਦਾ ਬੈਸਟ ਰੇਡਰ ਹੈ, ਜੰਗਪੁਰ ਦਾ ਬੈਸਟ ਰੇਡਰ ਹੈ। ਇਹ ਨੌਜਵਾਨ ਲੱਖਣ ਕੇ ਪੱਡਿਆਂ ਦੀ ਧਰਤੀ 22 ਤਰੀਕ ਦਾ ਵੀ ਬੈਸਟ ਰੇਡਰ ਹੈ। ਆਓ ਲਾਲੀ ਬੁਟਾਰੀ ਦੇ ਨਾਲ ਹਲਕਾ ਤੇ ਪੁਆਇੰਟ ਲੈ ਕੇ ਜੱਸਾ ਸਿੱਧਵਾਂ ਵਾਲਾ ਆਪਣੇ ਪਾਸੇ। ਅੜੈਚਾਂ ਵਾਲਿਆ ਪਿੰਡਾਂ ਵਿੱਚੋਂ ਅਖੇ ਪਿੰਡ ਸੁਣੀਦਾ, ਪਿੰਡ ਸੁਣੀਦਾ ਅੜੈਚਾਂ, ਉੱਥੋਂ ਦਾ ਸੁਣੀਦਾ ਖੇਡੇ ਵਲੈਤਾਂ, ਕਬੱਡੀ ਵਿੱਚ ਇੰਜ ਫੱਬਦਾ ਜਿਵੇਂ ਫਾਰਮ ਟਰੈਕ ਵਿੱਚ ਖੇਤਾਂ। ਐ ਸੁਖਜੀਤ ਲਾਲੀ ਕਿਹਾ ਜਾਂਦਾ ਹੈ। ਸੱਜਣ ਸਿੰਘ ਧਾਲੀਵਾਲ ਦਾ ਸੁਪੁੱਤਰ ਹੈ। ਆਓ ਦੂਸਰੇ ਪਾਸੇ ਭਗਵੰਤ ਬਵਾਣੀ, ਇਹ ਨੌਜਵਾਨ ਦਾ ਰਾਣਾ ਸਾਹਿਬ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ ਤੇ ਪੁਆਇੰਟ ਲੈ ਕੇ ਤੁਹਾਡੇ ਸਾਹਮਣੇ ਲਾਲੀ। ਲਓ ਜੀ, ਟੇਕਿਆ ਧਰਤੀ ਮਾਂ ਨੂੰ ਮੱਥਾ ਬਾਬੇ ਪ੍ਰੇਮ ਸਿੰਘ ਦੇ ਪੋਤੇ ਨੇ। ਭੁਪਿੰਦਰ ਸਿੰਘ ਕੰਗ ਦਾ ਸੁਪੁੱਤਰ ਹੈ, ਮਾਤਾ ਗੁਰਬਖਸ਼ ਕੌਰ ਦੀ ਕੁੱਖੋਂ ਜਨਮ ਹੋਇਆ ਹੈ। 1 ਜੁਲਾਈ 1977 ਨੂੰ ਸੰਦੀਪ ਲੱਲੀਆਂ ਵਾਲੇ ਦੇ ਨਾਂ ਦੇ ਨਾਲ ਮਸ਼ਹੂਰ ਹੈ। ਜਿਵੇਂ ਪੰਜਾਬੀ ਚ ਕਹਿੰਦੇ ਨੇ, ਵਾਹਿਗੁਰੂ ਦੀ ਕਿਰਪਾ ਦੇ ਨਾਲ ਐਨ ਜੱਟ ਦੀ ਗੁੱਡੀ ਚੜ੍ਹੀ ਹੋਈ ਹੈ ਇਸ ਵੇਲੇ। ਮੈਂ ਕਿਹਾ ਸੰਦੀਪ, ਕਬੱਡੀ ਖੇਡਦਾ, ਜਦੋਂ ਰੇਡ ਪਾਉਣਾ ਤੇ ਕੀ ਸਮਝਦਾ ਹੈ, ਕੀ ਖਿਆਲਾਤ ਮਨ ਦੇ ਵਿੱਚ ਆਉਂਦੇ? ਕਹਿੰਦਾ ਮੱਖਣ ਅਲੀ ਜੀ, ਜਦੋਂ ਤੁਸੀਂ ਜਿਹੜਾ ਨਾ ਸਾਰੇ ਖਾਨਦਾਨ ਦਾ ਨਾਂ ਲੈ ਦਿੰਦੇ ਹੋ ਤੇ ਵੱਖਰਾ ਜੋਸ਼ ਸਰੀਰ ਦੇ ਵਿੱਚ ਆਉਂਦਾ ਹੈ। ਆਓ ਭਿੰਦਰ ਨਵੇਂ ਪਿੰਡੀਏ ਦੀ ਕਬੱਡੀ ਦੇ ਨਾਲ ਜੁੜਦੇ ਆ। ਰਾਮਗੜ੍ਹ ਨਵਾਂ ਪਿੰਡ ਖੰਨੇ ਦੇ ਲਾਗੇ ਪੈਂਦਾ ਇਸ ਨੌਜਵਾਨ ਦਾ ਔਰ 2003 ਕੈਨੇਡਾ ਦੀ ਧਰਤੀ ਦਾ ਬੈਸਟ ਰੇਡਰ ਹੈ, 2004 ਦਾ ਸੰਦੀਪ ਲੱਲੀਆਂ ਵਾਲਾ ਬੈਸਟ ਰੇਡਰ ਹੈ। ਆਓ ਦੇਖ ਲਓ, ਮਾਂ ਖੇਡ ਕਬੱਡੀ ਦਾ ਹੀਰਾ ਹੈ। 1999, 2000, 2003 ਇੰਗਲੈਂਡ ਦਾ ਬੈਸਟ ਰੇਡਰ ਹੈ। 13 ਨਵੰਬਰ 1978 ਨੂੰ ਮਾਤਾ ਪ੍ਰਕਾਸ਼ ਕੌਰ ਦੀ ਕੁੱਖੋਂ ਜਨਮ ਹੋਇਆ ਹੈ ਇਸ ਹੀਰੇ ਦਾ। ਹਰਦਵਿੰਦਰਜੀਤ ਸਿੰਘ ਨਾਂ ਹੈ, ਕਬੱਡੀ ਦੇ ਵਿੱਚ ਦੁੱਲੇ ਦੇ ਨਾਂ ਦੇ ਨਾਲ ਮਸ਼ਹੂਰ ਹੈ। ਤੇਜਾ ਸਿੰਘ ਸੁਰਖਪੁਰੀਏ ਦਾ ਸੁਪੁੱਤਰ, ਬਾਬੇ ਚਰਨ ਸਿੰਘ ਦੀ ਵੰਸ਼ ਦੇ ਵਿੱਚੋਂ ਪੈਦਾ ਹੋਇਆ ਹੈ। ਆਓ ਨੌਜਵਾਨ ਦੇ ਨਾਲ ਹਲਕਾ ਜਿਹਾ ਮੁਕਾਬਲਾ, ਅਨੀਕੇਤ ਮਹੇੜੂ ਵਾਲਾ ਕਿਹਾ ਜਾਂਦਾ ਹੈ। ਹਲਕੀ ਜਿਹਾ ਟੱਚ ਕੀਤਾ ਤੇ ਪੁਆਇੰਟ ਲੈ ਕੇ। ਆਓ ਸੱਜਣ ਸਿੰਘ ਧਾਲੀਵਾਲ ਦੇ ਸੁਪੁੱਤਰ ਦੀ ਕਬੱਡੀ ਦੇ ਨਾਲ ਜੁੜਦੇ ਆਂ। ਮਨਸੂਰੋਵਾਲ ਜੀ ਵਧਾਈ ਦੇ ਪਾਤਰ ਬਣ ਗਏ ਹੋ ਵੀਰਿਓ, ਇਲਾਕੇ ਦੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸਰਦਾਰ ਸੀਤਲ ਸਿੰਘ ਦੇ ਸੁਪੁੱਤਰ ਬਾਂਕੇ ਮਨਸੂਰੋਵਾਲੀਏ ਨੇ ਕਬੱਡੀ ਬੜੀ ਮਾਰਕੇ ਦੀ ਖੇਡੀ ਹੈ। ਉਹ ਅਦਬ ਤੇ ਸਤਿਕਾਰਯੋਗ ਕਬੱਡੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਯੂਕੇ ਦੀ ਧਰਤੀ ਤੋਂ ਸੁਰਜਣ ਸਿੰਘ ਜੀ ਚੱਠਾ, ਵਾਹਣਾਂ ਦੇ ਵਿੱਚੋਂ ਕੱਢ ਕੇ ਲੈ ਕੇ ਗਏ ਨੇ ਕਬੱਡੀ ਨੂੰ ਵਿਦੇਸ਼ਾਂ ਦੇ ਵਿੱਚ। हम लाए हैं तूफान से किश्ती निकाल के, इस देश को मेरे बच्चों रखना संभाल के। आराम की तुम भूल भलैयों में ना भूलो, अब वक्त आ गया है ऐ मेरे हंसते हुए फूलो। ਸੋ ਲਿਖੀਆਂ ਹੋਈਆਂ ਗੱਲਾਂ ਔਰ ਮਹਾਤਮਾ ਗਾਂਧੀ ਨੇ ਦੇਸ਼ ਵਾਸੀਆਂ ਨੂੰ ਕਿਹਾ ਸੀ, ਸੁਰਜਣ ਸਿੰਘ ਚੱਠਾ ਸੀ ਇਹਨਾਂ ਖਿਡਾਰੀਆਂ ਨੂੰ ਕਹਿੰਦੇ ਨੇ। ਆਓ ਜੱਸਾ ਸਿੱਧਵਾਂ ਵਾਲਾ, ਸੋਨੀ ਸੁਨੇਤ ਹੈ, 2004 ਕੈਨੇਡਾ ਦੀ ਧਰਤੀ ਦਾ ਬੈਸਟ ਸਟਾਪਰ ਹੈ, ਸੁਨੇਤਾਂ ਵਾਲਾ ਸੋਨੀ। ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਜੀ, ਆਓ ਸੁਖਜੀਤ ਲਾਲੀ ਦੀ ਕਬੱਡੀ ਦੇ ਨਾਲ ਫੇਰ ਜੁੜਦੇ ਆਂ ਇੱਕ ਵਾਰੀ। ਮਾਨ ਸਾਹਿਬ ਪਹੁੰਚੇ ਹੋਏ ਨੇ, ਕਹਿੰਦੇ ਨੇ। ਲਓ ਜੀ, ਕੁਲਵੰਤ ਸਿੰਘ ਜੀ ਰੰਧਾਵਾ, ਗੁਰਦਿਆਲ ਸਿੰਘ ਜੀ ਪੱਡਾ ਵੱਲੋਂ ਜੱਸੇ ਸਿੱਧਵਾਂ ਦੋਨਾਂ ਨੂੰ 5-500 ਰੁਪਈਆ। ਬਾਂਕਾ ਮਨਸੂਰੋ ਵਾਲੀਆ ਕਹਿੰਦਾ ਮੱਖਣ ਅਲੀ ਜੀ, ਤੇਰਾ ਵੀ 500 ਰੁਪਈਆ ਹੋ ਗਿਆ। ਧੰਨਵਾਦ ਹੈ ਬਾਂਕਾ ਮਨਸੂਰ ਵਾਲਾ ਜੀ, ਬਹੁਤ ਬਹੁਤ ਮਿਹਰਬਾਨੀ ਹੈ। ਆਓ ਸਿਕੰਦਰ ਕਾਂਜਲੀ ਵਾਲੇ ਦੇ ਨਾਲ ਜੁੜਦੇ ਆਂ। ਮਾਸਟਰ ਨਰਿੰਦਰ ਸਿੰਘ ਨਿੰਦ ਦਾ ਸੁਪੁੱਤਰ ਹੈ, ਦੂਸਰੇ ਪਾਸੇ ਸੱਜਣ ਸਿੰਘ ਧਾਲੀਵਾਲ ਦਾ ਸੁਪੁੱਤਰ ਹੈ ਔਰ ਸੁਰਜਣ ਸਿੰਘ ਚੱਠਾ ਜੀ ਦਾ ਇਸ਼ਾਰਾ।
ਹਾਂਜੀ, ਥੋੜ੍ਹਾ ਜਿਹਾ ਮਿਹਰਬਾਨੀ ਕਰਕੇ ਬਰਾਏ ਕਰਮ ਪਿੱਛੇ ਆਓ। ਸੰਦੀਪ ਲੱਲੀਆਂ ਵਾਲੇ ਦੀ ਕਬੱਡੀ। ਮਾਨ ਸਾਹਿਬ ਕਹਿੰਦੇ, ਕਿਸੇ ਮਾਂ ਦੀ ਮੰਨ ਲਓ ਵੇ, ਅੱਜ ਕੱਲ੍ਹ ਮੁਸ਼ਕਿਲ ਲੱਗਦੇ ਵੀਜ਼ੇ, ਤੁਹਾਨੂੰ ਨਸ਼ਾ ਵਲੈਤਾਂ ਦਾ ਤੇ ਮਾਵਾਂ ਜੀਣ ਆਸਰੇ ਕੀਹਦੇ। ਆਓ ਸੰਦੀਪ ਲੱਲੀਆਂ ਵਾਲੇ ਦੀ ਕਬੱਡੀ ਹੈ। ਰੰਗ ਭਾਗ ਲੱਗੇ ਕੰਗ ਪਰਿਵਾਰ ਦੇ ਵਿੱਚ। ਇੱਕ ਪਾਸੇ ਬੈਸਟ ਰੇਡਰ ਹੈ, ਦੂਸਰੇ ਪਾਸੇ ਬੈਸਟ ਸਟਾਪਰ ਹੈ ਔਰ ਸੰਨ ਜਿਹੜਾ 2004 ਹੈ, ਕੈਨੇਡਾ ਦੀ ਧਰਤੀ। ਹੈਲੋ, ਲਓ ਜੀ, ਤਜਿੰਦਰ ਨਿੱਝਰ ਵੱਲੋਂ ਸੰਦੀਪ ਦੀ ਹਰ ਰੇਡ ਤੇ 1000 ਰੁਪਈਆ ਹੈ। ਔਰ ਰੇਨਬੋ ਸਾਡੇ ਵੀਰ ਕੌਂਕਿਆਂ ਵਾਲੇ ਕਹਿੰਦੇ ਨੇ ਕਿ ਸੋਨੀ ਸੁਨੇਤ ਜਿੰਨੇ ਜੱਫੇ ਲਾਏਂਗਾ, ਓਨੇ ਹੀ ਹਜ਼ਾਰ ਤੇਰੇ ਖਾਤੇ ਦੇ ਵਿੱਚ ਵੀ ਵੀਰਿਆ ਜੁੜ ਗਏ। ਆਓ ਭਿੰਦਰ ਨਵੇਂ ਪਿੰਡੀਆ, ਦਾਰਾ ਇੰਗਲੈਂਡੀਆ ਕਿਹਾ ਜਾਂਦਾ ਜੀ ਇਸ ਨੌਜਵਾਨ ਨੂੰ। ਤੇ ਮੁਕਾਬਲਾ ਦੇਖ ਲਓ, ਭਿੰਦਰ ਹੱਸਦਾ ਨੱਚਦਾ ਟੱਪਦਾ ਪੁਆਇੰਟ ਲੈ ਕੇ ਆਪਣੇ ਪਾਸੇ। ਬਹੁਤ ਹੀ ਵਧੀਆ ਮੁਕਾਬਲਾ ਹੈ ਇਸ ਸਮੇਂ। ਆਓ ਦੁੱਲੇ ਸੁਰਖਪੁਰੀਏ ਦੀ ਕਬੱਡੀ। ਹਾਂਜੀ, ਆਓ ਦਾਰਾ ਸਾਡਾ ਵੀਰ ਵੈਨਕੂਵਰ ਆਜ਼ਾਦ ਕਬੱਡੀ ਕਲੱਬ ਦਾ ਔਰ ਮਾਂ ਖੇਡ ਕਬੱਡੀ ਦਾ ਬੈਟਰ ਪ੍ਰਮੋਟਰ ਵੀ ਹੈ। ਆਓ ਦੁੱਲੇ।
ਰੂਬੀ, ਹੈਲੋ, ਰੂਬੀ, ਪਾਸੇ ਹੋ ਜਾ, ਪਿੱਛੇ ਨਹੀਂ ਦੇਖਦਾ।
ਬਹੁਤ ਬਹੁਤ ਧੰਨਵਾਦ ਜੀ। ਆਓ ਦੇਖ ਲਓ ਕਬੱਡੀ। ਆਓ ਨੌਜਵਾਨ ਦੁੱਲਾ ਸੁਰਖਪੁਰੀਆ। ਹਾਂਜੀ, ਸਾਡੇ ਗੁਲਵਿੰਦਰ ਗੁੱਲੂ ਵੀਰ ਵੱਲੋਂ 500 ਰੁਪਈਆ ਦਾਰੇ ਲਈ। ਲਓ ਜੀ, ਆਓ ਮਲਕੀਤ ਅੰਗਰੇਜ਼ ਦੀ ਕਬੱਡੀ ਹੈ ਔਰ ਸਾਡੇ ਵੀਰ ਤਜਿੰਦਰ ਨਿੱਝਰ ਜੀ, ਸਤਨਾਮ ਸਿੰਘ ਜੀ ਚਿੱਟੀ ਕੈਨੇਡਾ ਵਾਲੇ। ਦੂਸਰਾ ਜਿਹੜਾ ਪ੍ਰਾਈਜ਼ ਹੈ 1,11,000 ਰੁਪਈਆ ਰਣਧੀਰ ਨਿੱਝਰ ਜੀ ਵੱਲੋਂ ਔਰ ਸਰਪੰਚ ਸਰਦਾਰ ਤਜਿੰਦਰ ਨਿੱਝਰ ਵੱਲੋਂ ਦਿੱਤਾ ਗਿਆ ਹੈ। ਪਹਿਲਾ ਪ੍ਰਾਈਜ਼ ਜਰਨੈਲ ਜੈਲੇ ਮੈਰੀਪੁਰ ਵੱਲੋਂ, ਹਰਨੇਕ ਸਿੰਘ ਨੇਕੇ ਯੂਕੇ ਵੱਲੋਂ ਹੈ। ਬਹੁਤ ਧੰਨਵਾਦ ਹੈ। ਹੈਲੋ, ਆ ਨਾਰਵੇ ਵਾਲੇ ਜਾਫੀ ਜਿੰਨੇ ਜੱਫੇ ਲਾਉਣਗੇ, ਕੁਲਵੰਤ ਰੰਧਾਵਾ ਜੀ, ਗੁਰਦਿਆਲ ਸਿੰਘ ਪੱਡਾ ਜੀ ਕਹਿੰਦੇ ਓਨੇ ਹੀ ਹਜ਼ਾਰ ਬਾਂਕਾ ਮਨਸੂਰੋ ਵਾਲੀਆ ਕਹਿੰਦਾ ਖਾਤੇ ਦੇ ਵਿੱਚ ਜੁੜ ਗਿਆ। ਨਾਲ ਹੀ ਕੰਨ ਦੇ ਵਿੱਚ ਕਹਿੰਦਾ, ਮੱਖਣ ਅਲੀ ਜੀ, ਤੁਹਾਡਾ ਵੀ 500 ਹੋਰ ਹੋ ਗਿਆ। ਬਹੁਤ ਬਹੁਤ ਮਿਹਰਬਾਨੀ। ਲਓ ਜੀ, ਪਾਲ ਸਿੱਧੂ ਤੇ ਸਾਬੀ ਤੱਖੜ ਵੱਲੋਂ ਸੋਨੀ ਸੁਨੇਤ ਜਿੰਨੇ ਜੱਫੇ ਲਾਏਗਾ, ਓਨੇ ਹੀ 1500 ਤੇਰੇ ਖਾਤੇ ਦੇ ਵਿੱਚ ਵੀ ਵੀਰਿਆ ਜੁੜ ਗਏ ਨੇ। ਜਿੰਨੇ ਜੱਫੇ। ਕੁਲਵੰਤ ਰੰਧਾਵਾ ਜੀ, ਬਹੁਤ ਬਹੁਤ ਧੰਨਵਾਦ ਹੈ। ਹੈਲੋ, ਗੁਰਦੇਵ ਕੁਲਾਰ ਜੀ, ਮਿਹਰਬਾਨੀ ਕਰਕੇ ਕੁਲਵੰਤ ਰੰਧਾਵਾ ਜੀ ਦੇ ਨਾਲ ਕੰਟੈਕਟ ਕਰਨ। ਲਓ ਜੀ, ਸੰਦੀਪ, ਲਓ ਜੀ, ਟੋਰਾਂਟੋ ਸਪੋਰਟਸ ਕਲੱਬ ਵੱਲੋਂ ਸੰਦੀਪ ਲੱਲੀਆਂ ਵਾਲਾ ਜਿੰਨੇ, ਹਾਂਜੀ, ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਟੋਰਾਂਟੋ ਵੱਲੋਂ।
ਧੰਨਵਾਦ ਜੀ। ਆਓ ਦੇਖ ਲਓ ਮਾਂ ਖੇਡ ਕਬੱਡੀ ਦਾ ਹੀਰਾ ਸ਼ੀਰਾ ਸੰਮੀਪੁਰ ਜੀ, ਹੱਥ ਖੜਾ ਕਰਿਓ ਮਾੜਾ ਜਿਹਾ, ਕਰਿਓ ਹੱਥ ਖੜਾ, ਧੰਨਵਾਦ। ਬੜੀ ਮਾਰਕੇ ਦੀ ਕਬੱਡੀ। ਆਓ ਉਧਰਲੇ ਪਾਸੇ ਇਹਨੂੰ ਅਨੀਕੇਤ ਕਿਹਾ ਜਾਂਦਾ, ਮਹੇੜੂ ਪਿੰਡ ਹੈ। ਆਓ ਸੰਦੀਪ, ਪਰ ਇਹ ਨਾਨ ਸਟਾਪ ਗੱਡੀ ਹੈ ਵੀਰਿਓ, ਜਦੋਂ ਜਲੰਧਰੋਂ ਲੁਧਿਆਣੇ ਨੂੰ ਚੱਲਦੀ ਫਿਰ ਚਹੇੜੂ ਮਹੇੜੂ ਗੁਰਾਇਆ ਫਿਲੌਰ ਘੱਟ ਹੀ ਰੁਕਦੀ ਹੈ। 1000 ਗੁਰਦਿਆਲ ਸਿੰਘ ਜੀ ਪੱਡਾ ਨਾਰਵੇ ਵੱਲੋਂ, ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਰਜਿੰਦਰ ਬੇਬੀ ਜੀ ਕਹਿੰਦੇ ਸੰਦੀਪ ਨੂੰ ਜਿਹੜਾ ਜੱਫਾ ਲਾਵੇ ਇੱਕ, ਹਾਂਜੀ, 2100, 2100 ਦੀ ਰੇਡ ਹੋ ਗਈ ਹੈ ਸੋਨੀ ਸੁਨੇਤ। ਹਾਂਜੀ, 1000 ਰੁਪਈਆ ਤਜਿੰਦਰ ਨਿੱਜਰ ਵੱਲੋਂ, ਜਿੰਨੇ ਪੁਆਇੰਟ ਲਿਆਏਗਾ ਸੋਨੀ ਨੌਜਵਾਨ ਸੰਦੀਪ ਲੱਲੀਆਂ ਵਾਲਾ। ਆਓ ਸਿਕੰਦਰ ਕਾਂਜਲੀ, ਆਓ ਨਹੀਂ ਤੇਰੀਆਂ ਰੀਸਾਂ ਵੀ ਜਵਾਨਾ, ਸਰ ਨਰਿੰਦਰ ਸਿੰਘ ਦੀਆਂ ਅੱਖਾਂ ਦਾ ਤਾਰਾ ਹੈ। ਹਾਂਜੀ, ਸੰਦੀਪ ਦੀ ਮਾਸੀ ਦੇ ਸੁਪੁੱਤਰ ਕਾਲਾ ਖਾਨੋਵਾਲੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ 500। ਹਾਂਜੀ, ਜੱਸੇ ਦੇ ਡੈਡੀ ਵੱਲੋਂ ਸਾਰੀ ਟੀਮ ਨੂੰ ਬਾਂਕਾ ਮਨਸੂਰੋਵਾਲ ਜੀ 1000 ਰੁਪਈਆ। ਆਜ਼ਾਦ ਕਬੱਡੀ ਕਲੱਬ ਵੱਲੋਂ ਸਿਕੰਦਰ ਜਿੰਨੇ ਜੱਫੇ ਲਾਏਗਾ ਓਨੇ ਹੀ 500 ਆਜ਼ਾਦ ਕਬੱਡੀ ਕਲੱਬ ਕੈਨੇਡਾ। ਲਓ ਜੀ, ਜਿੰਨੇ ਜਾਫੀ ਜੱਫੇ ਲਾਉਣਗੇ ਗੁਰਦਿਆਲ ਸਿੰਘ ਜੀ ਪੱਡੇ ਵੱਲੋਂ ਓਨੇ ਹੀ 500 ਰੁਪਈਏ। ਆਓ ਆ ਬਾਂਕੇ ਮਨਸੂਰੋਵਾਲੀ ਤੱਕ ਬਲਜੀਤ ਪੱਡਾ ਜੀ ਇਧਰਲੇ ਪਾਸੇ ਲੇਖਾ ਜੋਖਾ, ਧੰਨਵਾਦ ਹੈ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਆਓ ਦੇਖ ਲਓ ਮਲਕੀਤ ਅੰਗਰੇਜ਼ ਦੀ ਕਬੱਡੀ ਫਾਈਨਲ ਮੈਚ ਹੈ ਕਿ ਜਿੱਥੇ ਖੂਨ ਬਹਾ ਪੈਸੇ ਲਈ ਉੱਥੇ ਨਹੀਂ ਮਕਾਰੀ ਘਟ ਸਕਦੀ, ਜਿਹਦਾ ਡੁੱਲਿਆ ਕਦੀ ਪਸੀਨਾ ਨਹੀਂ ਉਹਦੀ ਨਹੀਂ ਬਿਮਾਰੀ ਹਟ ਸਕਦੀ। ਆਈ ਵਿਸਾਖੀ ਪੈਰ ਥਿਰਕ ਪਏ ਨੱਚਣੇ ਨੂੰ ਜੀ ਕਰਦਾ ਹੈ, ਅੱਜ ਕੱਢਣਾ ਪਸੀਨੇ ਵਿੱਚ ਦੀ ਜਿਹੜਾ ਖਾਧਾ ਈ ਘਿਓ ਘਰ ਦਾ ਰੰਗਲੀ ਦੁਨੀਆ ਤੋਂ। ਆਓ ਜੀ ਜਾਣ ਨੂੰ ਕਰਦਾ ਵੇ ਰੰਗਲੀ ਦੁਨੀਆ ਤੋਂ। ਆਓ ਮਲਕੀਤ ਅੰਗਰੇਜ਼ ਅੜੈਚਾਂ ਵਾਲਾ ਹੈ। ਦੁਰਾਹੇ ਦੇ ਲਾਗੇ ਪਿੰਡ ਹੈ, ਸੱਜੇ ਪਾਸੇ ਜੇ ਪੁਲ ਲੰਘ ਕੇ ਜਾਈਏ ਤੇ ਪਾਇਲ ਨੂੰ ਸੜਕ ਜਾਂਦੀ ਹੈ ਔਰ ਖੱਬੇ ਪਾਸੇ ਪਿੰਡ ਅੜੈਚਾਂ ਵਸਿਆ ਹੋਇਆ ਹੈ। ਸੱਜਣ ਸਿੰਘ ਧਾਲੀਵਾਲ ਦੇ ਦੋ ਸੁਪੁੱਤਰ। ਬਹੁਤ ਬਹੁਤ ਧੰਨਵਾਦ ਹੈ ਜੀ। ਗੁਰਦਿਆਲ ਸਿੰਘ ਜੀ ਪੱਡਾ ਕਹਿੰਦੇ ਮੱਖਣ ਅਲੀ ਜੀ 1000 ਤੇਰੇ ਲਈ ਵੀ ਹੋ ਗਿਆ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਵੱਡਾ ਆਸ਼ੀਰਵਾਦ। ਆਓ ਜੱਸੇ ਸਿੱਧਵਾਂ ਵਾਲੇ ਦੀ ਕਬੱਡੀ ਦੇ ਨਾਲ ਜੁੜਦੇ ਆ। ਬਾਬੇ ਗੋਬਿੰਦ ਸਿੰਘ ਦਾ ਪੋਤਾ ਹੈ, 2004 ਦੇ ਵਿੱਚ ਕੈਨੇਡਾ ਦੇ ਵਿੱਚ ਖੇਡਿਆ। NRI ਵੀਰਾਂ ਨੇ ਕਿਹਾ, ਆਜ਼ਾਦ ਸਪੋਰਟਸ ਕਲੱਬ ਵਾਲੇ ਸਾਡੇ ਗੁਲਵਿੰਦਰ ਗੁੱਲੂ ਵਰਗੇ ਵੀਰਾਂ ਨੇ ਕਿਹਾ ਕਿ ਸਿੱਧਵਾਂ ਦੋਨਾਂ ਨੂੰ ਅਕਾਲ ਪੁਰਖ ਦੀ ਕੋਈ ਹੈ ਕਿ ਪਹਿਲਾਂ ਸੁਖਵਿੰਦਰ ਨੇਕੀ ਸਿੱਧਵਾਂ ਦੋਨਾ ਹੋਇਆ, ਫਿਰ ਭੀਰਾ ਸਿੱਧਵਾਂ ਦੋਨਾ, ਫਿਰ ਅਮਰੀਕ ਲੱਡੂ ਸਿੱਧਵਾਂ ਦੋਨਾ ਔਰ ਅੱਜ ਕੱਲ੍ਹ ਜਿਹੜਾ ਜੱਸਾ ਸਿੱਧਵਾਂ ਦੋਨਾ ਦਾ ਮਾਂ ਖੇਡ ਕਬੱਡੀ ਦਾ ਹੀਰਾ ਹੈ। ਆਓ ਕੁਲਵੀਰਾ ਬਿਜਲੀ ਨੰਗਲ ਜੀ ਭਾਈ ਕਨ੍ਹਈਆ ਦੀ ਸੇਵਾ ਕਰਦੇ ਨੇ। ਆਪਣੇ ਸਮਿਆਂ ਦੇ ਵਿੱਚ ਪਾਕਿਸਤਾਨ, ਸਿੰਗਾਪੁਰ, ਇੰਗਲੈਂਡ, ਨਾਰਵੇ ਦੇ ਵਿੱਚ ਕਬੱਡੀ ਖੇਡੀ ਹੈ ਸਰਦਾਰ ਜੀਤ ਸਿੰਘ ਦੇ ਸੁਪੁੱਤਰਾਂ ਨੇ। ਸੱਤੀ ਬਿਜਲੀ ਨੰਗਲ ਤੇ ਬਿਜਲੀ ਨੰਗਲ ਅੱਜ ਕੱਲ੍ਹ ਮਾਂ ਖੇਡ ਕਬੱਡੀ ਦੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਨਾਰਵੇ ਦੇ ਕੋਚ ਨੇ ਔਰ ਇਧਰਲੇ ਪਾਸੇ ਸਾਡਾ ਵੀਰ ਸਰਦਾਰ ਸੀਤਲ ਸਿੰਘ ਮਨਸੂਰੋਵਾਲੀ ਦਾ ਸੁਪੁੱਤਰ ਬਾਂਕਾ ਮਨਸੂਰੋਵਾਲੀ ਹੈ, ਬਾਬਾ ਦੀਪ ਸਿੰਘ ਸਪੋਰਟਸ ਕਲੱਬ ਨਾਰਵੇ ਦਾ ਸਰਪ੍ਰਸਤ ਮੰਨਿਆ ਜਾਂਦਾ ਹੈ। ਆਓ ਦੇਖ ਲਓ ਕਬੱਡੀ ਤੁਹਾਡੇ ਸਾਹਮਣੇ। 13 ਨਵੰਬਰ 1978 ਨੂੰ ਜਨਮ ਮਾਤਾ ਪ੍ਰਕਾਸ਼ ਕੌਰ ਦੀ ਕੁੱਖੋਂ ਹੋਇਆ ਹੈ।
ਲਓ ਜੀ, ਦੀਦਾਰ ਸਿੰਘ ਜੀ ਪੰਡਾਲ ਵੱਲੋਂ, ਕਬੱਡੀ ਦੇ ਮਹਾ ਪ੍ਰਮੋਟਰ ਵੱਲੋਂ ਜੱਸੇ ਸਿੱਧਵਾਂ ਨੂੰ 500 ਰੁਪਈਆ ਜੀ। ਬਹੁਤ ਬਹੁਤ ਮਿਹਰਬਾਨੀ। ਸੁਖਵਿੰਦਰ ਨੇਕੀ ਜੀ, ਤਿੰਨ ਜੋ ਹਿੱਸੇ ਆਈਆਂ ਨੇ, ਹੰਦਿਆਂ ਤੱਕ ਤਿੰਨ ਕੈਂਚੀਆਂ ਮਾਰਦੇ ਰਹੇ ਨੇ ਔਰ ਲੰਮਾ ਸਮਾਂ ਕਬੱਡੀ ਖੇਡੀ ਹੈ। ਖੁੱਚ ਪੱਟਣੀ ਅਜੇ ਤੱਕ ਕਿਸੇ ਦੇ ਹਿੱਸੇ ਨਹੀਂ ਆਈ। ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਏ ਕੌਮ ਜਗਾਵਣ ਲਈ। ਆਓ ਪੰਜ ਸਿਰਾਂ ਦੇ ਬਦਲੇ ਸਿਰ ਦਸਤਾਰ ਪੰਜਾਬੀ ਏ, ਮੇਰਾ ਯਾਰ ਪੰਜਾਬੀ ਏ ਤੇ ਮੇਰਾ ਪਿਆਰ ਪੰਜਾਬੀ ਏ। ਬਹੁਤ ਹੀ ਵਧੀਆ ਮੁਕਾਬਲਾ ਹੈ। ਚੱਲ ਵੀ ਜੱਸਿਆ, ਨਹੀਂ ਵੀ ਤੇਰੀਆਂ ਰੀਸਾਂ, ਅੱਜ ਜੱਸ ਖੱਟ ਲੈ ਵੀਰਿਆ। ਇਲਾਕੇ ਦੀਆਂ ਸੰਗਤਾਂ, ਖੇਡ ਪ੍ਰੇਮੀ ਦਰਸ਼ਕ ਵੀਰ ਪਹੁੰਚੇ ਹੋਏ ਨੇ। ਆਓ ਸੁਨੇਤਾਂ ਦੀ ਧਰਤੀ ਵਾਲਾ ਨੌਜਵਾਨ ਸੋਨੀ ਸੁਨੇਤ ਦੇ ਨਾਂ ਦੇ ਨਾਲ ਮਸ਼ਹੂਰ ਹੈ ਔਰ 2004 ਕੈਨੇਡਾ ਦੇ ਵਿੱਚੋਂ ਇਹ ਨੌਜਵਾਨ ਬੈਸਟ ਸਟਾਪਰ ਚੁਣਿਆ ਗਿਆ ਹੈ ਔਰ ਜੱਸਾ ਜਿਹੜਾ ਨੌਜਵਾਨ ਹੈ, ਸੰਦੀਪ ਲੱਲੀਆਂ ਵਾਲਾ ਬੈਸਟ ਰੇਡਰ ਚੁਣਿਆ ਗਿਆ। ਗੁਰਮੇਲ ਸਿੰਘ ਰਾਣੂ ਖਾਨੋਵਾਲ ਜੀ, ਦੇਖ ਲਓ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਇਲਾਕੇ ਦੀਆਂ ਸੰਗਤਾਂ ਇਸ ਖੇਡ ਮੇਲੇ ਦੇ ਵਿੱਚ, ਕਬੱਡੀ ਕੱਪ ਦੇ ਵਿੱਚ ਸ਼ੋਭਿਤ ਨੇ। ਗੁਰਦਿਆਲ ਸਿੰਘ ਜੀ ਪੱਡਾ ਵੱਲੋਂ, ਕੁਲਵੰਤ ਰੰਧਾਵਾ ਵੱਲੋਂ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਜ਼ਾਦ ਸਪੋਰਟਸ ਕਲੱਬ ਟੋਰਾਂਟੋ ਦਾ ਸਾਡਾ ਵੀਰ ਦਾਰਾ ਕਿਹਾ ਜਾਂਦਾ ਹੈ, ਪਰ ਡਬਲ ਟੱਚ ਦਾ ਇਸ਼ਾਰਾ ਹੈ। ਗੁਰਦਿਆਲ ਸਿੰਘ ਜੀ, ਸੁਰਜਨ ਸਿੰਘ ਜੀ ਚੱਠਾ ਕਹਿੰਦੇ ਨੇ ਕਿ ਡਬਲ ਟੱਚ ਹੋ ਗਿਆ। ਬਹੁਤ ਬਹੁਤ ਮਿਹਰਬਾਨੀ ਸੁਰਜਨ ਸਿੰਘ ਜੀ ਚੱਠਾ ਜੀ, ਮਾਂ ਖੇਡ ਕਬੱਡੀ ਦੇ ਪ੍ਰਮੋਟਰਾਂ ਦੇ ਪਿਤਾਮਾ ਮੰਨੇ ਜਾਂਦੇ ਨੇ। ਆਓ ਕਬੱਡੀ ਦੇਖ ਲਓ ਤੁਹਾਡੇ ਸਾਹਮਣੇ, ਇੰਚ ਇੰਚ ਧਰਤੀ ਮਿਣਦਾ ਫਿਰਦਾ ਹੈ। ਮੀਆਂ ਵਾਰਿਸ ਸ਼ਾਹ ਨੇ ਲਿਖਿਆ ਕਿ ਇਸ਼ਕ ਨਦੀ ਦੇ ਥਾਂਵੋਂ ਥਾਈਂ ਬੋਲਦਾ, ਰਾਗ ਨਿਕਲੇ ਝੀਲ ਦੀ ਤਾਰ ਵਿੱਚੋਂ। ਆਓ ਕਮਾਇਆ ਹੋਇਆ ਸਰੀਰ ਹੈ ਔਰ ਕੰਗ ਪਰਿਵਾਰ ਦੇ ਵਿੱਚ ਰੰਗ ਭਾਗ ਲੱਗ ਗਏ ਸਨ 1 ਜੁਲਾਈ 1977 ਨੂੰ, ਜਦ ਮਾਤਾ ਗੁਰਬਖਸ਼ ਕੌਰ ਦੀ ਕੁੱਖੋਂ ਇਸ ਹੀਰੇ ਦਾ ਜਨਮ ਹੋਇਆ। ਅੱਜ ਕਬੱਡੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੇ ਵਿੱਚ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਕਪੂਰਥਲਾ ਵੱਲੋਂ ਕਰਵਾਏ ਜਾ ਰਹੇ ਪਹਿਲੇ ਕਬੱਡੀ ਕੱਪ ਦੀਆਂ ਰੌਣਕਾਂ ਨੇ। ਆਓ ਨੌਜਵਾਨ ਸੁਖਜੀਤ ਲਾਲੀ ਦੀ ਕਬੱਡੀ ਦੇ ਨਾਲ ਜੁੜਦੇ ਆਂ। ਚਾਰੇ ਜਾਫੀ ਤਿਆਰ ਨੇ, ਮਾਂ ਖੇਡ ਕਬੱਡੀ ਦਾ ਨਜ਼ਾਰਾ ਹੈ। ਹਰਪ੍ਰੀਤ ਰੂਬੀ ਜੀ ਵਧਾਈ ਦੇ ਪਾਤਰ ਬਣ ਗਏ ਹੋ। ਦੇਵ ਖੈੜਾ ਜੀ, ਸਰਦਾਰ ਬਿਸ਼ਨ ਸਿੰਘ ਦੇ ਸੁਪੁੱਤਰਾਂ ਨੇ ਮਾਅਰਕੇ ਸਥਾਪਿਤ ਕੀਤੇ ਨੇ। ਦੇਵ ਖੈੜਾ, ਸੱਤਾ ਖੈੜਾ ਔਰ ਸਰਦਾਰ ਗੁਰਮੇਲ ਸਿੰਘ ਦਾ ਸੁਪੁੱਤਰ ਹਰਪ੍ਰੀਤ ਰੂਬੀ ਟਿੱਬੇ ਵਾਲਾ। ਬਹੁਤ ਹੀ ਵਧੀਆ ਮੁਕਾਬਲਾ ਹੈ। ਆਓ ਨੌਜਵਾਨ ਦੀ ਕਬੱਡੀ ਦੇ ਨਾਲ ਫੇਰ ਜੁੜਦੇ ਆਂ। ਤੇ ਅੰਗਰੇਜ਼ੀ ਦੇ 25 ਅੱਖਰ ਲੱਗਦੇ ਆ ਜਦ ਇਸ ਨੌਜਵਾਨ ਦਾ ਨਾਂ ਲਿਖਣਾ ਹੋਵੇ, ਜਿੰਨੀ ਲੰਮੀ
ਬਾਬਾ ਬਹਿ ਜਾ, ਬਾਬਾ ਬਹਿ ਜਾ, ਬਾਬੇ ਨੂੰ ਨਾ ਧੱਕੇ ਮਾਰੀਂ, ਬਾਬੇ ਨੂੰ ਬਿਠਾ ਦੇ, ਕੋਈ ਨਹੀਂ। ਆ ਬਾਕੀਆਂ ਦੀ ਪੱਗ ਸੰਭਾਲ ਦਿਓ।
ਲਓ ਜੀ, ਮੁਕਾਬਲਾ ਦੇਖ ਲਓ ਤੁਹਾਡੇ ਸਾਹਮਣੇ।
ਮੈਂ ਕਿਹਾ ਖਰੇ ਮੇਲੇ 'ਚ ਸੱਪ ਵੜ ਗਿਆ ਕਿਆ। 100 ਮੀਟਰ
ਗੁਰਦਿਆਲ ਸਿੰਘ ਜੀ ਪੱਡਾ ਵੱਲੋਂ 500 ਰੁਪਈਆ ਜੀ। ਗੁਰਦਿਆਲ ਸਿੰਘ।
ਤੁਹਾਨੂੰ ਕੁਝ ਨਹੀਂ ਹੋਇਆ, ਤੁਸੀਂ ਬੈਠੇ ਰਹੋ। ਇੱਧਰ ਕੁਝ ਵੀ ਨਹੀਂਗਾ, ਆਰਾਮ ਨਾਲ ਬਹਿਣ ਨੂੰ ਕੋਈ ਨਹੀਂ ਕਹਿੰਦਾ। ਉੱਥੇ ਔਖਾ ਸੀ ਥੋੜ੍ਹਾ ਜਿਹਾ ਬੰਦਾ ਇੱਕ, ਉਹਨੇ ਬਾਕੀਆਂ ਦੇ ਪਵਾਤੀਆਂ।
ਹੈਲੋ। ਲਓ ਜੀ, ਗੁਰਦਿਆਲ ਸਿੰਘ ਜੀ ਪੱਡਾ ਵੱਲੋਂ ਦੁੱਲੇ ਸੁਰਖਪੁਰੀ ਲਈ 500 ਰੁਪਈਆ।
ਹਾਂਜੀ, ਜੱਸਾ ਸਿੱਧਵਾਂ ਵੱਲੋਂ ਰਜਿੰਦਰ ਸਾਡੇ ਵੀਰ ਬੇਬੀ ਵੱਲੋਂ 500 ਰੁਪਈਆ, ਬਾਂਕਾ ਮਨਸੂਰੋ ਵਾਲੀ ਹੈ। ਖਾਤਾ ਮੇਰੇ ਵੀਰਿਆ ਸਾਂਭ ਕੇ ਰੱਖ ਲਈਂ, ਮਾਂ ਖੇਡ ਕਬੱਡੀ ਦਾ ਹੀਰਾ ਹੈ। ਆਓ ਸਿੱਧਵਾਂ ਦੋਨਾਂ ਦੀ ਧਰਤੀ ਵਾਲੇ ਬਾਬੇ ਗੋਬਿੰਦ ਸਿੰਘ ਦੇ ਪੋਤੇ ਦੀ ਕਬੱਡੀ ਦੇ ਨਾਲ ਵੀਰਿਓ ਜੁੜਦੇ ਆਂ। ਤੁਹਾਡੇ ਸਾਹਮਣੇ ਨੌਜਵਾਨ ਨੇ ਕਬੱਡੀ ਪਾਈ ਹੋਈ ਹੈ ਕਿ ਚਾਰ ਦਿਨ ਮੌਜਾਂ ਮਾਣ ਕੇ ਲਾ ਕੇ ਸੁੱਖਾਂ ਦੇ ਸਮੁੰਦਰਾਂ 'ਚ ਤਾਰੀ, ਨੀ ਆ ਲੈ ਮਾਏ ਸਾਂਭ ਕੁੰਜੀ, ਅੱਜ ਧੀਆਂ ਛੱਡ ਚੱਲੀਆਂ ਸਰਦਾਰੀ। ਆਓ ਡਬਲ ਟੱਚ ਦਾ ਇਸ਼ਾਰਾ ਹੈ। ਪਰਮਜੀਤ ਸਿੰਘ ਜੀ ਪੰਮੀ ਕਬੱਡੀ ਕੋਚ, ਬਹੁਤ ਬਹੁਤ ਧੰਨਵਾਦ ਹੈ। ਔਰ ਇੱਥੇ ਅੱਜ ਇਸ ਖੇਡ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ। ਆਓ ਜਿੱਥੇ ਮਾਹੀ ਪੱਬ ਧਰਦਾ ਏ, ਉੱਥੇ ਉੱਗਦਾ ਸਰੂ ਦਾ ਬੂਟਾ। ਵੇ ਅੱਗ ਲਾਵਾਂ ਮਹਿਲਾਂ ਨੂੰ ਕੁੱਲੀ ਯਾਰ ਦੀ ਸੁਰਗ ਦਾ ਝੂਟਾ। ਮਲਕੀਤ ਅੰਗਰੇਜ਼, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਅੜੈਚਾਂ, ਉੱਥੋਂ ਅੰਗਰੇਜ਼ ਸੁਣੀਦਾ ਖੇਡੇ ਵਿੱਚ ਵਲੈਤਾਂ। ਆਓ ਕਬੱਡੀ ਵਿੱਚ ਇੰਜ ਫੱਬਦਾ ਜਿਵੇਂ ਫਾਰਮ ਟਰੈਕ ਵਿੱਚ ਖੇਤਾਂ। ਆਓ ਸੰਦੀਪ ਲੱਲੀਆਂ ਵਾਲਾ ਦੇਖਦੇ ਆਂ ਕਿ ਨੰਗੇ ਪਿੰਡੇ ਚੜ੍ਹੀ ਜਵਾਨੀ ਸਾਰੀ ਦੁਨੀਆ ਮੰਨੇ ਆ, ਹੱਟ ਕਬੱਡੀ ਬੰਨੇ ਆ ਵੀ ਹੱਟ ਕਬੱਡੀ ਬੰਨੇ ਆ। ਸੰਦੀਪ ਲੱਲੀਆਂ ਵਾਲੇ ਦੀ ਕਬੱਡੀ ਮੇਰੇ ਵੀਰਿਓ ਤੁਹਾਡੇ ਸਾਹਮਣੇ ਪੈ ਗਈ ਹੈ। ਦੁੱਧ ਮੱਖਣ ਨਾਲ ਪਲੀ ਜਵਾਨੀ, ਪੀਂਦੀ ਦੁੱਧ ਦੇ ਛੰਨੇ ਆ, ਹੱਟ ਕਬੱਡੀ ਬੰਨੇ ਆ ਵੀ ਹੱਟ ਕਬੱਡੀ ਬੰਨੇ ਆ। ਭੁਪਿੰਦਰ ਸਿੰਘ ਭਿੰਦਾ ਕਲੱਚ ਦੀ ਦੇਖ ਲਓ ਤੁਹਾਡੀਆਂ ਮਿਹਨਤਾਂ ਦਾ ਮੁੱਲ। ਅੱਜ ਪਹਿਲੇ ਕਬੱਡੀ ਕੱਪ ਦੀਆਂ ਰੌਣਕਾਂ, ਆਓ ਦੇਖ ਲਓ ਕਿਵੇਂ ਲਾਹ ਕੇ ਮਾਰਦਾ ਹੈ। ਨਹੀਂ ਵੀ ਤੇਰੀਆਂ ਰੀਸਾਂ ਮੇਰੇ ਵੀਰੇ, ਮਾਂ ਖੇਡ ਕਬੱਡੀ ਦਾ ਅਨਮੋਲ ਰਤਨ ਹੈ। ਐਨ ਗੁੱਡੀ ਚੜ੍ਹੀ ਹੋਈ ਹੈ, ਸਟਾਰ ਰੇਡਰ ਮੰਨੇ ਗਏ ਸੰਦੀਪ ਲੱਲੀਆਂ ਵਾਲਾ। ਸੋ ਜੁੜਦੇ ਆ ਲਾਲੀ ਅੜੈਚਾਂ ਦੀ ਕਬੱਡੀ ਦੇ ਨਾਲ, ਜ਼ਿਲ੍ਹਾ ਲੁਧਿਆਣੇ ਦੀ ਧਰਤੀ ਦਾ ਦੁਰਾਹੇ ਦੇ ਲਾਗੇ। ਔਰ ਦੋ ਵਾਰੀ ਨਿਰਮਲ ਨਿੰਮਾ ਯਾਦਗਾਰੀ ਕਬੱਡੀ ਕੱਪ ਦੇ ਵਿੱਚੋਂ ਦੋ ਮੋਟਰਸਾਈਕਲ ਇਸ ਨੌਜਵਾਨ ਨੇ ਜਿੱਤੇ ਨੇ ਔਰ ਇੰਗਲੈਂਡ ਦੀ ਧਰਤੀ ਬਰਮਿੰਘਮ ਦਾ ਬੈਸਟ ਰੇਡਰ ਹੈ। ਆਓ ਭਗਵੰਤ ਬਵਾਣੀ ਵਾਲੇ ਦੇ ਨਾਲ ਹੋਇਆ। ਜਦੋਂ ਲੁਧਿਆਣੇ ਤੋਂ ਜਾਈਏ ਮਲੇਰਕੋਟਲੇ ਨੂੰ ਦੋ ਜੋੜੇ ਪੁਲ ਆਉਂਦੇ ਨੇ। ਸੜਕ ਜਿਹੜੀ ਹੈ ਜਰਗ ਜਰਗੜੀ ਨੂੰ ਜਾਂਦੀ ਹੈ, ਦੂਸਰੀ ਸਾਹਿਬ ਨੂੰ ਜਾਂਦੀ ਹੈ। ਉਹ ਸੜਕ ਦੇ ਉੱਪਰ ਇਸ ਨੌਜਵਾਨ ਦਾ ਬਵਾਣੀ ਪਿੰਡ ਹੈ। ਆਓ ਦੁੱਲੇ ਸੁਰਖਪੁਰੀਏ ਦੀ ਕਬੱਡੀ ਤੁਹਾਡੇ ਸਾਹਮਣੇ, ਨੌਜਵਾਨ ਸੁਰਖਪੁਰ ਦੀ ਧਰਤੀ ਦਾ ਵੀਰਿਓ, ਹਲਕੀ ਜਿਹੀ ਚਾਲੇ ਕਬੱਡੀ ਪਾਤੀ ਹੈ। ਲੁਧਿਆਣੇ ਤੋਂ ਚੱਲ ਕੇ ਜਦ ਮੇਰੇ ਵੀਰਿਓ ਆਉਂਦਾ ਮਲੇਰਕੋਟਲਾ ਤੇ ਅੱਗੇ ਧੂਰੀ, ਫਿਰ ਸੰਗਰੂਰ ਆਉਂਦਾ ਹੈ। ਸੰਗਰੂਰ ਤੋਂ ਜਦ ਸਿੱਧੇ ਅੱਗੇ ਜਾਈਏ ਫਿਰ ਦਿੜਬਾ, ਫਿਰ ਮਹਿਲਾ, ਫਿਰ ਟੰਡਿਆਲਾ, ਫਿਰ ਪਾਤੜਾਂ ਆਉਂਦੀਆਂ ਨੇ, ਫਿਰ ਖਨੌਰੀ ਆਉਂਦਾ, ਫਿਰ ਆਉਂਦਾ ਉਚਾਣਾ ਤੇ ਫਿਰ ਨਰਵਾਣਾ ਤੇ ਜੀਂਦ ਸ਼ਹਿਰ ਹਰਿਆਣੇ ਦਾ। ਜੇ ਮੋਟਰ ਮਿੱਤਰਾਂ ਦੀ ਸੱਜੇ ਪਾਸੇ ਨੂੰ ਮਹਿਲਾਂ ਤੋਂ ਮੋੜ ਲਈਏ ਤੇ ਸੁਨਾਮ ਆਉਂਦਾ ਹੈ। ਸੁਨਾਮ ਤੋਂ ਅੱਗੇ ਫਿਰ ਲੌਂਗੋਵਾਲ ਤੇ ਲੌਂਗੋਵਾਲ ਤੋਂ ਜਦੋਂ ਸਿੱਧੇ ਵੀਰਿਓ ਚੱਲ ਜਾਈਏ ਫਿਰ ਆਉਂਦਾ ਬਡਬਰ, ਫਿਰ ਧਨੌਲਾ ਤੇ ਅੱਗੇ ਪੱਖੋਕੇ ਕੈਂਚੀਆਂ, ਨਾਲ ਹੀ ਭਦੌੜ ਆਉਂਦਾ ਤੇ ਭਦੌੜ ਤੋਂ ਅਗਲੇ ਪਾਸੇ ਜਾ ਕੇ ਆਉਂਦਾ ਬਾਜਾਖਾਨਾ ਫਰੀਦਕੋਟ। ਸੱਜੇ ਪਾਸੇ ਨੂੰ ਮੁੜੀਏ ਤੇ ਮੋਗੇ ਨੂੰ ਸੜਕ ਆਉਂਦੀ ਹੈ।